ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਿਓ। ਪਿੰਡ ਮੱਤੇਵਾਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ ਤੇ ਇਸ ਵੇਲੇ ਭਾਊ ਨਿੰਮੇ ਕੋਲੇ ਆ, ਮੱਤੇ ਵਾਲੇ ਪਿੰਡ ਦੇ ਵਿੱਚ ਭਾਊ ਨਿੰਮੇ ਕੋਲੇ। ਸੱਜਣੋ, ਅੱਜ ਤੁਹਾਨੂੰ ਦੋ ਝੋਟੀਆਂ ਵਿਖਾ ਦੇਣੀਆਂ, ਇੱਕ ਦੋਂਦੀ ਤੇ ਇੱਕ ਚੌਕੀ। ਆਹ ਸੂਣ ਨੂੰ ਤਿਆਰ ਆ ਤੇ ਇੱਕ ਬਿਲਕੁਲ ਤਾਜੀ ਸੂਈ ਆ। ਦੋਨਾਂ ਦੀ ਜਿਹੜੀ ਜਾਣਕਾਰੀ ਆਪਾਂ ਲੈ ਕੇ ਤੋਰ ਤਾਰ ਕੇ ਵੇਹਣੇ ਆ, ਕੀ ਰੇਟ ਰੂਟ ਕਰਦੇ ਆ ਭਰਾ ਹਰੀ। ਤੇ ਕੋਈ ਵੀ ਪਸ਼ੂ ਸੱਜਣੋ ਪਸੰਦ ਆ ਜਾਂਦਾ, ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਇਹਨਾਂ ਦੇ ਪੈਸੇ ਖਰਚ ਕਰਨੇ ਆ। ਤੇ ਨਵੇਂ ਵੀਰਾਂ ਨੂੰ ਰਿਕੁਐਸਟ ਬੇਨਤੀ ਵੀ ਰਹਿੰਦੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਜਿਹੜਾ ਬਟਨ ਉਹ ਵੀ ਆਲ ਤੇ ਸੈੱਟ ਕਰ ਲਿਓ। ਬਹੁਤ ਚੰਗੀ ਕੱਟੀ ਆ ਸੱਜਣੋ, ਸਿੰਗ ਸੁੰਗ ਪੂਰਾ ਚੰਗਾ ਤੇ ਪਲੂਣ ਸੂਈ, ਖਾ ਪੀ ਕੇ ਐਨ ਓਕੇ ਰਿਪੋਰਟ ਰਹੂਗੀ, ਪਿੱਠ ਪੁੜਾ ਬਹੁਤ ਚੰਗਾ। ਤੇ ਆਜੋ ਕਰੀਏ ਗੱਲਬਾਤ, ਲਈਏ ਜਾਣਕਾਰੀ। ਪ੍ਰਿੰਸ ਤੇ ਜੱਗੀ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ,
ਹਾਂਜੀ,
ਵਧੀਆ ਵਧੀਆ ਜੀ, ਚੜ੍ਹਦੀ ਕਲਾ ਬਾਈ ਜੀ, ਸਭ ਕਿਰਪਾ ਬਾਈ।
ਚੜ੍ਹਦੀ ਕਲਾ ਨਾ? ਹੋਰ ਫਿਰ ਐਡਰੈਸ ਆਪਣਾ?
ਪਿੰਡ ਆਪਣਾ ਮੱਤੇਵਾਲ ਦੇ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਆਪਣਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਆ।
ਅੰਮ੍ਰਿਤਸਰ।
ਤੇ ਮੋਬਾਈਲ ਨੰਬਰ ਭਾਊ ਨਿੰਮੇ ਵਾਲਾ ਲਾਈਏ ਕਿ?
ਹਾਂਜੀ, ਡੈਡੀ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ ਆੜ ਹੈ ਡੈਡੀ।
ਹਾਂਜੀ, ਉਹੀ ਲਾ ਲਿਓ।
ਤੇ ਡੈਡੀ ਅੱਜ
ਡੈਡੀ ਢਿੱਲੇ ਹੋਏ ਨਾ, ਦਵਾਈ ਜੀ ਲੈਣ।
ਦਵਾਈ ਲੈ ਕੇ ਤੇ ਹੁਣੇ ਹੀ ਆਏ ਆ ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਆ।
ਉਹਨਾਂ ਰੈਸਟ ਹੀ ਹੈ ਕੰਮ
ਤੇ ਕੰਮ ਕਾਰ ਓਕੇ ਆ ਨਾ?
ਹਾਂਜੀ ਹਾਂਜੀ, ਬਹੁਤ ਵਧੀਆ,
ਮੇਰਾ ਦਾਤੇ ਦੀ
ਕਾਰ ਓਕੇ, ਮਾਲ ਵਿਕੀ ਜਾਂਦਾ ਪੂਰਾ ਤੁਹਾਡੀ ਵੀਡੀਓ ਤੇ, ਐ
ਬਹੁਤ ਵਧੀਆ।
ਚਲੋ ਸ਼ੁਕਰ ਆ, ਸ਼ੁਕਰ ਆ,
ਮਹਾਰਾਜ ਦੀ ਕਿਰਪਾ ਪੂਰੀ ਤੇ।
ਹਾਂਜੀ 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 ਹਾਂਜੀ।
ਧੰਨਵਾਦ ਰੱਬ ਦਾ ਹਨਾ। ਤੇ ਆਹ ਝੋਟੀ ਜੱਗੀ ਕੀ ਡਿਟੇਲ ਹੈ ਇਹਦੀ?
ਤੇ ਆ ਪਹਿਲੇ ਨੇ ਕੱਟੀ ਭਾਜੀ, ਇਹ ਦੋ ਦੰਦ ਆ,
ਠੀਕ ਆ। ਦੋ
ਦੋ ਦੰਦ ਆ, ਤਾਜ਼ੀ ਸੂਈ ਆ, ਬੋਲਾ
ਤਾਜੀ ਸੂਈ ਆ,
ਤਾਜੀ ਸੂਈ,
ਹੀ ਇੱਕ ਹੋਣਾ ਵਾ ਛੇ ਸੱਤ ਕਿਲੋ।
ਬੌਲਾ ਛੇ ਸੱਤ ਕਿਲੋ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ?
ਇਹ ਸੂਈ ਨੂੰ ਹਾਲੇ ਇਹੋ ਹੀ ਚੌਥਾ ਤੇ ਪੰਜਵਾਂ, ਕੱਟੀ ਮਗਰ।
ਕੱਟੀ ਮਗਰ
ਕੱਟੀ ਮਗਰ, ਚਾਰਾਂ ਪੰਜਾਂ ਦਿਨਾਂ ਦੀ ਸੂਈ, ਛੇ ਸੱਤ ਕਿਲੋ ਬੌਲਾ ਤੇ ਦੰਦਾਂ 'ਚ ਦੋਂਦੀ ਆ,
ਹਾਂਜੀ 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 ਹਾਂਜੀ। ਦੋਂਦੀ ਪਿਓਰ ਆ।
ਦੋਂਦੀ, ਬਹੁਤ ਕੱਟੀ ਸਾਫ ਬੜੀ
ਵੇਖੋ ਕੱਟੀ ਬਲੈਕ ਆ ਸਾਰੀ ਪੂਰੀ, ਜੈਡ ਬਲੈਕ ਜੀ।
ਜੈਡ ਬਲੈਕ ਹਨਾ। ਕਿਆ ਬਾਤ ਆ, ਕੱਦ ਕੁੱਦ ਬਹੁਤ ਚੰਗਾ ਕੱਟੀ ਦਾ ਤੇ ਖਾ ਪੀ ਕੇ ਸੱਜਣੋ ਚੰਗੀ ਬਣ ਜਾਊਗੀ ਥੱਲਿਓ।
ਐ, ਫਲ ਫਰੂਟ ਬਹੁਤ ਹੈ ਕੱਟੀ ਦਾ, ਇੱਕ ਰੰਗ ਬਲੈਕ ਹੈ।
ਹਾਂ ਤੇ ਬਿਲਕੁਲ ਬਿਲਕੁਲ। ਲੈ ਚੱਲ ਜੱਗੀ ਉੱਥੇ। ਸੱਜਣੋ ਸਿੰਗ ਵੀ ਚੰਗਾ ਤੇ ਬਾਕੀ ਸਾਰੀ ਕੱਟੀ ਚੰਗੀ ਆ। ਹੁਣ ਕਿਹੜੀ ਸਿਫਤ ਕਰੀਏ ਇਹਦੀ ਹਨਾ। ਤੇ ਬੱਚੇ ਬੁੱਚੇ ਤੇ ਸਹਿਮਤ ਆ ਨਾ
ਹਾਂਜੀ ਹਾਂਜੀ, ਕੋਈ ਗੱਲ ਨਹੀਂ ਬਾਈ ਜੀ, ਕੋਈ ਗੱਲ ਨਹੀਂ, ਕੋਈ ਨਹੀਂ ਨਹੀਂ, ਕੋਈ ਗੱਲ
ਵੀ ਜੇ ਕੋਈ ਚੋਣ ਆ ਗਿਆ ਭੈਣ ਭਰਾ ਤਾਂ ਓਕੇ ਰਿਪੋਰਟ ਆ।
ਨਹੀਂ ਨਹੀਂ, ਓਕੇ ਰਿਪੋਰਟ ਹੈ ਇਹ, ਬਹੁਤ ਕੱਟੀ ਸਾਫ।
ਨਹੀਂ ਹੈ। ਹਾਂ, ਓਕੇ ਰਿਪੋਰਟ ਹੈ।
ਬੜੀ ਹੈ ਬਹੁਤ।
ਠੰਡੀ ਸੀਲ ਉਹਦਾ। ਹਾਂਜੀ ਹਾਂਜੀ।
ਠੀਕ ਆ ਠੀਕ ਆ ਠੀਕ ਆ। ਤੇ ਪ੍ਰਿੰਸ ਫਿਰ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਰੇਟ ਤੁਸੀਂ ਆਪ ਹੀ ਦੱਸ ਦਿਓ, ਤੁਸੀਂ ਸਿਆਣੇ ਜੇ, ਦੋਂਦੀ ਝੋਟੀ ਦਾ ਮੁੱਲ ਨਹੀਂ ਕੋਈ।
ਵੇਖੋ ਬਾਕੀ ਕੱਟੀ ਤੁਸੀਂ ਵੀ ਆਪਣਾ,
ਸਫਾਈਆਂ ਸਫੂਈਆਂ ਬਹੁਤ ਚੰਗੀਆਂ ਲੱਗੀਆਂ ਹਨਾ।
ਹਾਂਜੀ ਹਾਂਜੀ। ਉਹਦਾ ਨਾ ਹਾਲੇ ਨਾ ਅੱਜ ਥੋੜੀ ਐਵੇਂ ਤੁਹਾਨੂੰ ਨੀ ਕਹਿੰਦੇ, ਥੋੜੀ ਲੇਟ ਹੋ ਗਏ ਚੋਣ ਚ।
ਹਾਂਜੀ, ਸੁਬਾਹ ਵੀ।
ਅਸੀਂ ਤੁਸੀਂ ਆਖਿਆ ਕਿ ਆਉਣਾ ਸੀ ਤੇ ਅਸੀਂ ਕਿਹਾ ਚੱਲ ਕੋਈ ਨਹੀਂ ਆ ਜਾਓ, ਅਸੀਂ ਦੋਵਾਂ ਦੀ ਪਾ ਦਿੰਦੇ ਜੀ।
ਹਾਂ
ਹਾਂਜੀ ਹਾਂਜੀ ਹਾਂਜੀ।
ਬਿਲਕੁਲ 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 ਸਹੀ ਹੈ ਗੱਲ ਤੇਰੀ। ਤੇ ਚੂਈਆਂ ਵੀ ਲੇਟ ਹੀ ਆ ਹਨਾ, ਤੇ ਹਜੇ ਦੋ ਢਾਈ ਤਿੰਨ ਘੰਟੇ ਚਵਾਈ ਚ ਟਾਈਮ ਵੀ ਪਿਆ।
ਤੇ ਹਾਂਜੀ, ਚੋਈਆਂ ਵੀ ਲੇਟ ਜੀ। ਹਾਂਜੀ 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 ਹਾਂਜੀ।
ਤੇ ਨਹੀਂ ਬਹੁਤ ਚੰਗੀ,
ਬਾਕੀ ਬਹੁਤ ਕੱਟੀ ਸਾਫ ਆ। ਬਾਕੀ ਇਹੋ
ਉਹਦਾ ਨਾ ਡਰਦੀ ਥੋੜੀ।
ਉਹ ਕੈਮਰੇ ਤੋਂ ਡਰਦੀ
ਉਹ ਤਾਂ ਮੜਾ ਕੈਮਰੇ ਤੋਂ
ਹਾਂਜੀ ਹਾਂਜੀ।
ਆ।
ਡਰਦੀ ਆ। ਬਾਕੀ ਇਹੋ ਜਿਹੀ ਝੋਟੀ ਦਾ ਤੁਹਾਨੂੰ ਪਤਾ ਮੁੱਲ ਵਧੀਆ, ਮਤਲਬ ਇੱਕ ਤੀਹ ਵੀ ਕਰੀ ਜਾਂਦੇ, ਇੱਕ ਵੀਹ ਵੀ ਕਰੀ ਜਾਂਦੇ ਆ।
ਤੇ ਹਾਂ ਜੱਗੀ ਕਿੰਨੇ ਦੀ ਦੇਵਾਂਗੇ?
ਹਾਂ ਭਾਈ, ਤੁਹਾਡੀ ਵੀਡੀਓ ਤੇ ਲੱਖ ਦੀ ਦੇ ਦਾਂਗੇ।
ਅੱਛਾ,
ਹਾਂਜੀ, ਲੱਖ ਦੀ,
ਹਾਂਜੀ, ਮਾਨਤਾਣੀ ਆ,
ਤੇ ਕੋਈ ਮਾਨ
ਸਿਰਫ ਲੱਖ।
ਸਿਰਫ ਦੋਂਦੀ ਝੋਟੀ ਲੱਖ ਦੀ ਦੇਣੀ ਆ।
ਹਾਂਜੀ ਹਾਂਜੀ। ਵੇਖੋ
ਕਿਆ ਬਾਤ।
ਹਾਂਜੀ, ਦੁੱਧ ਦੁੱਧ ਐ ਵੀ ਕੱਢੀ ਜਾਊਗੀ, ਮੈਂ ਵੀ ਨਹੀਂ ਕਹਿੰਦਾ ਵੀ ਪੰਦਰਾਂ ਸੋਲਾਂ,
ਕੱਟੀ ਕਿੱਡੀ ਸਾਫ ਆ।
ਨਹੀਂ ਬਾਰਾਂ ਬਾਰਾਂ ਕਿਲੋ ਦੁੱਧ ਤਾਂ ਜਾਂਦੀ ਨਹੀਂ ਜਿੱਦਣ ਇਹਨੇ ਰਾਸ਼ਨ ਚੱਕ ਲਿਆ, ਤੇ ਮਗਰ ਵੀ ਕੱਟੀ ਆ ਹਨਾ।
ਬਾਰਾਂ ਲੀਟਰ ਤੱਕ ਕੱਢੀ ਆ। ਹਾਂਜੀ ਹਾਂਜੀ, ਬਾਰਾਂ। ਹਾਂਜੀ, ਸਹੀ ਗੱਲ ਹੈ। ਹਾਂਜੀ, ਕੱਟੀ ਮਗਰ ਜੇ ਦੋ ਫਾਇਦੇ ਹੋ ਗਏ ਆ।
ਠੀਕ ਆ, ਇੱਕ ਨਹੀਂ ਦੋ ਦੇ ਦੇਣੀਆਂ ਲੱਖ 'ਚ ਹਨਾ।
ਹਾਂਜੀ ਹਾਂਜੀ, ਦੋ ਫਾਇਦੇ। ਹਾਂਜੀ ਹਾਂਜੀ ਹਾਂਜੀ।
ਤੇ ਜੇ ਕੋਈ ਭੈਣ ਭਰਾ ਫੋਨ ਲਾਉਂਦਾ ਕੋਈ ਛੋਟ ਛੱਪਾ ਹੋ ਜੂ ਕਰ ਦਿਆਂਗੇ ਹਨਾ।
ਕੋਈ ਨਹੀਂ, ਮਾਨ ਤਾਨ ਕਰਦਾ ਕੋਈ। ਹਾਂਜੀ ਹਾਂਜੀ ਹਾਂਜੀ।
ਸੱਜਣੋ ਬਰੀਕੀ ਬਹੁਤ ਚੰਗੀ ਲੱਗੀ ਹੈ ਝੋਟੀ ਨੂੰ, ਵੇਖੋ ਇਹ ਹਾਂ ਇੰਨੀ ਇਹ ਹੋਰ ਬਣ ਜਾਣੀ ਆ ਜਦੋਂ ਖਾ ਪੀ ਕੇ ਆ ਗਈ ਨਾ ਕਰਮ ਵਾਲੀ ਦੁੱਧ ਤੇ।
ਵੇਖੋ ਬਿੰਦੀ ਹੈਗਾ ਚੱਡਾ ਵਾ, ਕੋਈ ਗੱਲਬਾਤ ਨਹੀਂ। ਹਾਂ, ਹਾਂਜੀ ਹਾਂਜੀ।
ਝੋਟੀ ਨੇ ਬਣਨਾ ਸੱਜਣੋ ਦੁੱਧ ਤੇ ਆ ਕੇ, ਤੇ ਹਜੇ ਤਾਂ ਕੇਰਾ ਨਾ ਤੁਹਾਨੂੰ ਲੱਗੂਗੀ, ਤੇ ਪਰ ਰੇਟ ਕੋਈ ਬਾਹਲਾ ਨਹੀਂਗਾ, ਜਾਇਜ਼ ਆ, ਕਿਉਂਕਿ ਕੱਟੀ ਓਕੇ ਰਿਪੋਰਟ ਰਹੂਗੀ ਆਪਾਂ ਨੂੰ ਘਰੇ ਰੱਖਣ ਲਈ। ਤੇ ਇੱਕ ਪ੍ਰਿੰਸ ਆਹ ਆ ਗਈ ਜੱਗੀ।
ਇਹ ਦੋਂਦੀ ਚੋਗੀ ਹੈ ਜੀ, ਸੂਣ ਵਾਲੀ ਜੀ।
ਇਹ ਵੀ ਇਹ ਵੀ ਪਹਿਲੇ ਨੇ ਕੱਟੀ ਬਹੁਤ ਸਾਫ
ਠੀਕ ਆ, ਪਲੂਣ ਹੀ ਸੁਣੀ ਆ।
ਹਾਂਜੀ ਹਾਂਜੀ, ਬਲੂਣ ਹੀ। ਹਾਂਜੀ, ਦੋਂਦੀ ਚੋਗੀ ਹੈ ਵੀ।
ਉਹ।
ਅੱਛਾ ਠੀਕ ਆ, ਵੀ ਦੋ ਦੰਦ ਪੂਰੇ ਕਰ ਗਈ ਤੇ ਚੌਕ ਦੇ ਸੱਟ ਗਈ,
ਹਾਂਜੀ ਹਾਂਜੀ ਹਾਂਜੀ। ਇਹ ਤਾਂ ਇਹ ਵੀ ਉਹਨਾਂ ਨੇ ਸੰਗਲ ਹੀ ਪਾਇਆ ਸੀ, ਬਸ ਘਲਿਆ ਕੇ ਤਾਂ ਔਲ ਜੀ ਕਰਦੀ ਮਾੜੀ ਜਿਹੀ।
ਤੇ ਲਿਆਰੇ ਦੀ ਕਰਦੀ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਦਿਨ ਕਿੰਨੇ ਲੈ ਜੂ ਹਜੇ?
ਦਿਨ ਬਾਈ ਜੀ ਇਹਦੇ ਦਸ ਤਰੀਕ ਨੂੰ ਦਿਨ ਪੂਰੇ ਜੀ।
ਦਸ ਤਰੀਕ ਨੂੰ ਹਜੇ ਦਿਨ ਪੂਰੇ ਦਸ ਦਿਨ ਹੀ ਪਏ ਆ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ, ਥੱਲਿਓਂ ਬਹੁਤ ਚੰਗੀ ਬਣ ਜੂ।
ਉਹਦਾ ਜੇ ਗੱਲ ਕਰੀਏ ਨਾ, ਇਹਦੀ ਮਾਂ ਨੇ ਦੂਜਾ
ਲੈ ਚੱਲ ਜੱਗੀ ਲੈ ਚੱਲ।
ਇਹ ਆ ਵੀ ਸੰਗਲ ਪਾਇਆ ਸੀ ਇਹਨਾਂ ਨੇ, ਕਿਤੇ ਥੋੜੀ ਕਰਦੀ ਆ।
ਸੂਏ ਦੇ।
ਇਹ ਕਰ ਹੀ ਜਾਂਦੀਆਂ ਕਰਮ ਵਾਲੀਆਂ, ਤਲਿਆਰੇ ਦੀ ਪਸ਼ੂ ਔਲ ਕਰ ਹੀ ਜਾਂਦੇ।
ਹਾਂਜੀ ਹਾਂਜੀ ਹਾਂਜੀ। ਬਾਈ ਜੀ, ਇਹਦੀ ਮਾਂ ਨੇ ਵੀਹ ਕਿਲੋ ਦੁੱਧ ਕੱਢਿਆ ਦੂਜੇ ਸੂਏ।
ਕੱਟੀ ਬਹੁਤ ਚੰਗੇ ਘਰਾਣੇ ਦੀ ਆ ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ।
ਉਹਦਾ ਤੁਸੀਂ ਰਵਾ ਆਪ ਹੀ ਲਓ, ਇਹ ਪੂਛ ਨੂੰ ਨਾ ਕਿਉਂ ਵੀ ਅੱਧੀ ਆ।
ਨਹੀਂ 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 ਨਹੀਂ, ਇਹ ਇਹ ਪੂਛ ਵਾਲੀਆਂ ਦੁੱਧ ਨੂੰ ਖਰੀਆਂ ਬੜੀਆਂ
ਹਾਂ, ਕਿਉਂਕਿ ਇਹ ਜਿਹੜੀ ਮੈਂ ਨਾ, ਹਾਂ, ਇਹ ਜਿਹੜੀ ਝੋਟੀ ਆ ਨਾ, ਇਹਨਾਂ ਦੀ ਪੂਛ ਇੰਨੀ ਕਹਿੰਦੀ ਹੈ।
ਇੰਨੀ ਆ ਤੇ ਦੁੱਧ ਨੂੰ ਬਹੁਤ ਚੰਗੀਆਂ।
ਹਾਂ, ਦੁੱਧ ਨੂੰ ਬਹੁਤ ਚੰਗੀਆਂ ਕਹਿੰਦੀਆਂ ਨੇ।
ਨਾਲੇ ਫਾਇਦਾ ਵੀ ਆ, ਪੂਛਾਂ ਵੀ ਮਾਰਨੀਆਂ ਨਹੀਂ ਤੇ ਕਈ ਡੰਗਰ ਪੂਛਾਂ
ਨਹੀਂ
ਹਾਏ ਜੱਗੀ ਕਹਿੰਦਾ ਨਾਲੇ ਪੂਛ ਨਹੀਂ ਠੋਕਦੀ ਘੁਮਾ ਕੇ ਮੂੰਹ ਤੇ, ਆ ਉੱਚੀ ਰਹਿੰਦੀ
ਮਾਰਦੇ ਆ। ਹਾਂ, ਨਹੀਂ ਫਾਇਦਾ ਹੀ ਆ।
ਹਾਂਜੀ
ਆ ਹਨਾ।
ਹਾਂਜੀ ਹਾਂਜੀ।
ਨਹੀਂ ਠੀਕ ਆ, ਦਿਨ ਲੈ ਜੂ ਹਜੇ ਦਸ। ਤੇ ਥਣਾ ਥੁਣਾ ਲੋ ਟਿੱਪੀ ਓਕੇ ਆ ਨਾ ਪ੍ਰਿੰਸ?
ਹਾਂਜੀ ਹਾਂਜੀ। ਓਕੇ ਬਾਈ, ਓਕੇ, ਕੋਈ ਗੱਲ ਬਾਤ ਨਹੀਂ।
ਕੋਈ ਭਾਰ ਭੂਰ ਲਓ ਓਕੇ ਜਮਾ।
ਹਾਂ, ਨਾ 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 ਨਾ। ਹਾਂ, ਓਕੇ ਜਮਾ।
ਤੇ ਇਹਦਾ ਰੇਟ ਕੀ ਰਹੂਗਾ?
ਰੇਟ ਤੇ ਇਹਦਾ ਵੀ ਇੰਨਾ ਹੀ ਕਰ ਦਿੰਦੇ ਆ,
ਉਹੀ ਨਹੀਂ ਉਹਨਾਂ ਨਾ ਨਾ ਕਰੀਏ, ਕੱਟੀ ਬਾਹਲੀ ਚੰਗੀ ਆ, ਉਹਦਾ ਕੱਟੀ ਦਾ ਓੜਾ ਬੰਨਾ ਹੀ ਨਹੀਂ ਕੋਈ।
ਲੱਖ ਕਰ ਦਈਏ, ਲੱਖ ਕਰ ਦਿੰਦੇ ਆ।
ਬਾਕੀ ਕੱਟੀ ਇਹ ਵੀ ਬੜੀ ਚੰਗੀ ਜੀ, ਇਹ ਮਤਲਬ ਵੀ ਉਹ
ਨਹੀਂ ਇਹ ਆਪਦੀ ਜਗ੍ਹਾ ਚੰਗੀ ਆ।
ਹਾਂ,
ਸੂਈ ਆ, ਫਰਕ ਇੰਨਾ ਵਾ, ਉਹ ਸੂਈ ਹੈ ਸੂਣ ਵਾਲੀ ਆ।
ਹਾਂ
ਸੋਣ ਵਾਲੀ ਆ।
ਕੱਟੀ ਇਹ ਬੜੀ ਚੰਗੀ ਆ ਤੇ ਮਤਲਬ ਵੀ
ਫੇਰ ਵੀ ਕਿੰਨੇ ਦੀ ਦੇਵਾਂਗੇ ਆਪਾਂ?
ਲੱਖ ਤੁਹਾਡੇ ਵਾਸਤੇ ਦਸ ਹਜ਼ਾਰ ਮਾਨਤਾ,
ਨੱਬੇ ਦੀ।
ਨੱਬੇ ਹਜ਼ਾਰ।
ਹਾਂਜੀ,
ਨੱਬੇ ਹਜ਼ਾਰ ਦੀ ਦੇਣੀ।
ਅੱਛਾ, ਮੌਕੇ ਤੇ ਮਾੜਾ ਮੋੜ ਛੋੜ
ਹਾਂਜੀ, ਮੌਕੇ ਤੇ ਕਰਦਾ ਕੋਈ
ਮੌਕੇ ਛੋਟ
ਛੱਪਾ ਕਰ ਦਿਆਂਗੇ ਹਨਾ।
ਕੋਈ ਨਹੀਂ। ਹਾਂਜੀ,
ਛੱਪਾ ਕਰ ਦਾਂਗੇ।
ਲਓ ਵੀ ਸੱਜਣੋ ਨੱਬੇ ਹਜ਼ਾਰ ਦੀ।
ਕੋਈ ਨਹੀਂ ਕਰਦਾ। ਵੇਖੋ ਥਣ ਹੋਣੀ ਵੇਖ ਲਓ ਗੱਬੜ ਕਿੰਨਾ ਥਣ ਵਧੀਆ ਵਾ।
ਕਿਆ ਬਾਤ ਆ, ਕਰਮਾਂ ਵਾਲੀ ਜਿਉਂਦੀ ਰਵੇ।
ਹਾਂ,
ਵੇਖੋ ਸੱਜਣੋ ਚੈੱਕ ਕਰ ਲਓ, ਬਾਕੀ ਸੱਜਣੋ ਜੈਲੀ ਵੇਖੋ ਕਿੰਨੀ ਆ, ਨਹੀਂ ਤਾਂ ਐ ਕੈਮਰਾ ਕਰਿਆ ਪਸ਼ੂ ਡਰਦਾ। ਤੇ ਚਾਰਾਂ ਥਾਨਾਂ ਦਾ ਆਪਸੀ ਗੈਪ ਦੂਰੀ। ਹਜੇ ਤਾਂ ਝੋਟੀ ਸੱਜਣੋ ਬਣਨੀ ਆ, ਕਿਉਂਕਿ ਹਜੇ ਤਾਂ ਇਹਨੇ ਸਟਾਰਟਿੰਗ ਹੀ ਕੀਤੀ ਆ।
ਬਾਨੀ ਆ, ਸਹੀ ਗੱਲ ਹੈ। ਹਾਂਜੀ ਹਾਂਜੀ।
ਤੇ
ਇਹ ਤੇ ਕਿਸੇ ਨੇ ਪਾਰਖੂ ਬੰਦੇ ਨੇ ਖੜਨੀ, ਜਿੱਡੀ ਇਹਦੀ ਪੂਛ ਹੈ ਨਾ, ਇਹ ਪਾਰਖੂ ਬੰਦਾ ਕਰ ਸਕਦਾ ਵਾ।
ਹਾਂ, ਇਹ ਇਹ ਕੁਆਲਿਟੀ ਵਾਲੀਆਂ ਮਈਆਂ ਦੁੱਧ ਨੂੰ ਬਹੁਤ ਖਰੀਆਂ।
ਹਾਂ, ਸਹੀ ਗੱਲ ਬਾਈ, ਸਹੀ ਗੱਲ।
ਹਾਂ, ਬਾਰਾਂ ਤੇਰਾਂ ਕਿਲੋ ਤੋਂ ਝੋਟੀ ਦੁੱਧ ਤੋਂ ਨਹੀਂ ਜਾਂਦੀ, ਇੰਨਾ ਦੁੱਧ ਆਰਾਮ ਨਾਲ ਦੇਊਗੀ,
ਹਾਂਜੀ ਹਾਂਜੀ ਹਾਂਜੀ। ਉਹ ਤਾਂ ਮੈਨੂੰ ਉਹ ਆਂਦੇ, ਕਹਿੰਦੇ ਚੌਦਾਂ ਕਿਲੋ ਪਹਿਲੇ ਸੂਏ, ਮੈਂ ਨਹੀਂ ਬਾਰਾਂ ਕਿਲੋ ਚਲੋ ਕਹਿ ਤਾ।
ਬਾਰਾਂ ਹੀ ਦੇਗੀ ਬਹੁਤ ਆ, ਹਨਾ।
ਹਾਂ, ਬਾਰਾਂ ਕਿਲੋ ਦੇ ਦੇ।
ਤੇ ਸੱਜਣੋ ਚੰਗਾ ਪਿੱਠ ਪੁੜਾ।
ਹਾਂਜੀ ਹਾਂਜੀ, ਬਹੁਤ ਵਧੀਆ।
ਇਹ ਦੋ ਪਸ਼ੂ ਸੀਗੇ ਵੀਰ ਹਰਾਂ ਕੋਲੇ ਜਿਹੜੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕਰ ਲਏ ਆ ਤੇ ਤੁਹਾਡੇ ਨਾਲ ਸਾਂਝੇ ਕਰ ਦਨੇ ਆ। ਤੇ ਉਹ ਵੀ ਝੋਟੀ ਦਾ ਤਾਂ ਸੱਜਣੋ ਫਿਰ ਊੜਾ ਬੰਨਾ ਹੀ ਨਹੀਂ ਕੋਈ। ਦਿਲ ਲੱਗੀ ਹੈ ਮੇਰੇ, ਬਹੁਤ ਪਸੰਦ ਆਈ ਹੈ ਝੋਟੀ, ਚੰਗੀ ਹੈ ਹਨਾ।
ਨਹੀਂ, ਬਹੁਤ ਕੱਟੀ ਚੰਗੀ ਜੀ।
ਜੱਗੀ ਕੋਲੇ ਖੜੀ, ਕੱਦ ਦਾ ਲਵਾ ਹਨ ਤਾਂ ਅੱਜ ਆਪਣੇ ਭੈਣਾਂ ਭਰਾਵਾਂ ਨੂੰ ਜੱਗੀ ਦੇ ਹਾਂ ਉਹ ਉਮਰ ਦੇ ਹਿਸਾਬ ਨਾਲ ਬਹੁਤ ਕੱਦ ਕਰ ਗਈ ਹਨਾ।
ਉਹ ਕੱਟੀ ਵੱਡੀ ਆ, ਵੱਡੀ ਜੇ ਕੱਟੀ ਛੋਟੀ ਨੀ, ਜੋ ਬੰਦਾ ਆਖੇ ਨਾ ਆਮ ਵੀ ਕੱਟੀ ਉਹ। ਹਾਂ, ਕੈਮਰੇ ਤੋਂ ਡਰਦੀ ਆ ਮਾੜੀ ਜੀ, ਬਾਕੀ ਕੱਟੀ ਬਹੁਤ।
ਹਾਂ, ਇਹਨੂੰ ਐ ਆ ਕਿਤੇ ਮੈਨੂੰ ਪਤਾ ਨਹੀਂ ਕੀ ਕਰਦੇ ਆ।
ਹਾਂਜੀ ਹਾਂਜੀ, ਹਾਂ।
ਤੇ ਸੱਜਣੋ ਧੰਨਵਾਦ ਆ, ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ। ਤੇ ਇਹੋ ਜਿਹੀਆਂ ਝੋਟੀਆਂ ਨਾ ਸੱਜਣੋ ਸਾਂਭਣੀਆਂ, ਘਰੇ ਤਿਆਰ ਕਰਨੀਆਂ ਵੀ ਖਰਚਾ ਬਹੁਤ ਆ ਜਾਂਦਾ। ਤੇ ਬਾਕੀ ਨਾ ਪਿੱਠ ਪੁੜਾ ਤੁਹਾਡੇ ਸਾਹਮਣੇ ਕੈਮਰੇ 'ਚ ਆ, ਕੋਈ ਚੀਜ਼ ਆ ਜਿਹੜੀ ਆਸੇ-ਪਾਸੇ ਨਹੀਂ ਕੀਤੀ। ਤੇ ਐਂ ਟੌਪ ਦੇ ਪਸ਼ੂ ਆ ਜਿਹੜੇ ਤੁਹਾਨੂੰ ਪਿੰਡ ਮੱਤੇ ਵਾਲੇ 'ਚ ਵਿਖਾਤੇ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਆ, ਧੰਨਵਾਦ ਆ ਸੱਜਣੋ। ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ, ਕਿਸੇ ਨਵੀਂ ਅਪਡੇਟ।